Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਰਾ ਕਰਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਸਤਨਾਮ ਸਿੰਘ ਗਿੱਲ, ਪ੍ਰਧਾਨ ਘੱਟ ਗਿਣਤੀ ਲੋਕ ਭਲਾਈ ਸੰਸਥਾ, ਅੱਜ ਪੰਜਾਬ ਦੇ ਤਿੰਨ ਕਰੋੜ ਉਹਨਾਂ ਮਾਪਿਆਂ ਨੂੰ ਜਨ ਹਿੱਤ 'ਚ ਇੱਕ ਅਪੀਲ ਕਰਦਾ, ਜਿਹੜੇ ਸਕੂਲ, ਪ੍ਰਾਈਵੇਟ ਸਕੂਲ ਮਨਮਾਨੀਆਂ ਕਰਦੇ, ਐਨੂਅਲ ਫੀਸਾਂ ਲੈਂਦੇ, ਬਿਲਡਿੰਗ ਫੀਸਾਂ ਲੈਂਦੇ ਤੇ ਬੇਲੋੜੀਆਂ ਫੀਸਾਂ ਦੇ ਨਾਲ ਮਾਪਿਆਂ ਦਾ ਸ਼ੋਸ਼ਣ ਕਰਦੇ ਆ, ਜਿਨ੍ਹਾਂ ਦੇ ਕੋਲ ਆਰਟੀਈ ਐਕਟ ਦੋ ਹਜ਼ਾਰ ਨੌਂ ਦੇ ਮੁਤਾਬਕ ਮਾਨਤਾ ਨਹੀਂ ਹੈ, ਜਿਨ੍ਹਾਂ ਕੋਲ ਚੁਣਿੰਦਾ ਵਿਸ਼ਿਆਂ ਦੀ ਅਪਰੂਵਲ ਨਹੀਂ ਹੈ ਔਰ ਜਿਹੜੇ ਸਕੂਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਚੱਲ ਕੇ ਇਨਕਮ ਟੈਕਸ ਡਿਪਾਰਟਮੈਂਟ ਨੂੰ, ਪੰਜਾਬ ਸਰਕਾਰ ਨੂੰ ਚੂਨਾ ਲਾ ਰਹੇ ਆ, ਉਹਨਾਂ ਸਕੂਲਾਂ ਦਾ ਬਾਈਕਾਟ ਕਰਨ। ਔਰ ਮੈਂ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ, ਸਮੁੱਚੀਆਂ ਸੰਸਥਾਵਾਂ, ਯੂਨੀਅਨਾਂ, ਗ੍ਰਾਮ ਪੰਚਾਇਤਾਂ ਨੂੰ ਹੱਥ ਜੋੜ ਕੇ ਲੋਕ ਹਿੱਤ 'ਚ ਅਪੀਲ ਕਰਦਾ, ਮਤੇ ਪਾ ਕੇ ਇਹਨਾਂ ਸਕੂਲਾਂ ਦੇ ਖਿਲਾਫ ਤਕੜੇ ਹੋ ਕੇ ਮੂਵਮੈਂਟ ਲੜੀਏ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਲੁੱਟ ਖਸੁੱਟ ਤੋਂ ਬਚਾ ਸਕੀਏ। ਔਰ ਜਿਹੜਾ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌਂ ਆ, ਉਹਦੇ ਮੁਤਾਬਕ ਕਮਜ਼ੋਰ ਵਰਗ ਦੇ ਲੋਕਾਂ ਨੂੰ ਇਹਨਾਂ ਅੰਗਰੇਜ਼ੀ ਸਕੂਲਾਂ 'ਚ ਮੁਫਤ ਕਿਤਾਬਾਂ, ਮੁਫਤ ਪੜ੍ਹਾਈ, ਮੁਫਤ ਇਹਨਾਂ ਨੂੰ ਜਿਹੜਾ ਵਾ ਮਿਆਰੀ ਸਿੱਖਿਆ ਜਿਹੜਾ ਲੈਣ ਦਾ ਹੱਕ ਉਹ ਦਿਵਾਉਣ ਦੇ ਲਈ ਆਓ ਪੰਜਾਬ ਦੇ ਲੋਕੋ ਸਾਰੇ ਮੇਰੀ ਇਸ ਅਪੀਲ ਨੂੰ ਮੰਨਦੇ ਹੋਏ ਆਪੋ ਆਪਣੇ ਹਲਕਿਆਂ ਵਿੱਚ ਜਿੰਨੇ ਵੀ ਪ੍ਰਾਈਵੇਟ ਸਕੂਲ ਆ, ਘੇਰਾਬੰਦੀ ਕਰਕੇ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਆਪਣੇ ਬੱਚੇ ਉਹਨਾਂ ਸਕੂਲਾਂ ਵਿੱਚ ਪੜ੍ਹਾਉਣ ਲਈ ਯਤਨ ਕਰੀਏ। ਔਰ ਪੰਜਾਬ ਸਰਕਾਰ ਦਾ ਜਿਹੜਾ ਕਾਨੂੰਨ ਆ, ਜਿਸ ਦੇ ਅਧ- ਜਿਹੜਾ ਪੰਜਾਬ 'ਚ ਲਾਗੂ ਹੀ ਨਹੀਂ ਹੋਇਆ ਤੇ ਜਿਹਦੇ ਆਧਾਰ ਤੇ ਲੋਕ ਕਮਾਈ ਕਰਦੇ ਆ, ਉਹ ਕਾਨੂੰਨ ਦੇ ਵਿੱਚ ਵੀ ਸੋਧ ਕਰਾਉਣ ਲਈ ਪੰਜਾਬ ਸਰਕਾਰ ਤੇ ਇੱਕ ਪ੍ਰੈਸ਼ਰ ਬਣਾਈਏ। ਵਾਹਿ ਵਾਹਿਗੁਰੂ ਜੀ ਕੀ।